ਬਾਏ।
ਇਹ ਆਪਣਾ ਪੱਕਾ ਹੀ ਡਰਾਈਵਰ ਬਣ ਗਿਆ।
ਚੱਲ ਕੰਮ ਕਰੀਏ, ਲਿਆ ਧਾਰਾਂ ਚੋਈਏ, ਗੋਹਾ ਚੱਕੀਏ। ਖੁਸ਼ੀ ਕੀ ਕਰਨ ਡਿਆ? ਆ ਕਿਹਦੀਆਂ ਚੱਪਲਾਂ ਪਾਈਆਂ ਨੇ? ਮੈਂ ਵੀਰੇ ਵਾਲੀਆਂ। ਵੀਰ ਜੀ, ਖੁਸ਼ੀ ਵੀਰ ਜੀ, ਖੁਸ਼ੀ ਵੀਰ ਜੀ।
ਆਟੋਮੈਟਿਕ ਹੈ।
ਮਿੱਠੀ ਛਿੱਟੇ ਮੈਂ ਜਾ ਰਹੀ, ਛਿੱਟੇ ਮਾਰ ਦੇਣੇ ਨੇ। ਬੱਦਲ ਟਲ ਗਿਆ ਬਈ, ਏਦਾਂ ਦਾ ਹੋ ਗਿਆ। ਆਹ ਦੇਖੋ, ਕਾਲੀ ਘਟ ਆਈ ਸੀਗੀ, ਹਵਾ ਜੀ ਨਾਲ ਲੈ ਕੇ ਨਿਕਲ ਗਈ ਹਵਾ ਜੀ। ਕਾਲੀ ਕਾਲੀ ਘੱਟ ਸੀ ਸਾਰੀ, ਇਧਰੋਂ ਆਈ ਸੀ, ਇੱਧਰ ਨੂੰ ਚਲੀ ਗਈ। ਆਹ ਦੇਖੋ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਉਹ ਸ਼ੁਰੂ ਕਰਦੇ ਹਾਂ। ਟਾਈਮ ਆ ਜਿਹੜਾ ਪੌਣੇ ਪੰਜ ਹੋ ਗਏ। ਸਵੇਰ ਦੀ ਕੰਮ ਕਰਦੀ ਕੰਮ ਕਰਦੀ ਕਰਦੀ ਪੌਣੇ ਪੰਜ ਹੋ ਗਏ। ਤੇ ਹੁਣ ਵੀ ਚਾਹ ਰੱਖੀ ਹੋਈ ਆ, ਚਾਹ ਪੀਣੀ, ਭੁੱਖ ਲੱਗਿਆ ਹੀ, ਕੰਮ ਕਰਦੀ ਥੱਕ ਗਈ। ਤੇ ਬਾਹਰੋਂ ਮੈਂ ਕਿਹਾ ਕੱਪੜੇ ਲਾ ਲਵਾਂ ਉਨੀ ਦੇਰ ਚਾਹ ਗੈਸ ਘੱਟ ਕਰੇ ਮੈਂ, ਹੁਣ ਨਹੀਂ ਉਬਲਦੀ, ਹੁਣ ਨਹੀਂ ਕੋਈ ਟੈਨਸ਼ਨ। ਪਹਿਲਾਂ ਜੀ ਤਿੰਨ ਕੁੰਡੀਆਂ ਨਹੀਂ ਉਹ ਲਾ ਲਈਏ। ਕੱਪੜੇ ਇਹ ਆਪਣੇ ਧੋਤੇ ਨੇ ਪਰਸੋਂ ਦੇ, ਤੇ ਕੱਲ ਵੀ ਨਹੀਂ ਬਾਹਰ ਫੋਲੇ ਗਏ, ਕੱਲ ਵੀ ਮੌਸਮ ਐਸਾ ਵੈਸਾ ਹੀ ਸੀਗਾ। ਤੇ ਅੱਜ ਹੁਣ ਕੜਾਕੇ ਦੀ ਧੁੱਪ 'ਚ ਸੁੱਕ ਗਏ। ਅਜੀਬ ਜੀ ਇਹਨਾਂ 'ਚੋਂ ਸਮੈਲ ਆਵੇ। ਜਦੋਂ ਸਵੇਰੇ ਮੈਂ ਉੱਪਰ ਗਈ ਨਾ, ਮੈਂ ਕਿਹਾ ਵੀ ਚੱਲ ਲਾਉਣੀ ਆ ਮਸ਼ੀਨ, ਜਾਂ ਮੈਂ ਮਸ਼ੀਨ ਲਾਉਣ ਗਈ ਜਾਂ ਲਾਈਟ ਚਲੀ ਗਈ। ਤੇ ਫੇਰ ਮੈਂ ਆ ਕੇ ਜਿਹੜੇ ਇੱਧਰ ਉੱਧਰ ਕੱਪੜੇ ਪਏ ਸੀ ਉਹ ਸਾਂਭੇ। ਅੱਛਾ, ਫੇਰ ਮੈਂ ਉਹ ਸਾਂਭ ਕੇ ਫਿਰ ਮੈਂ ਉੱਪਰ ਗਈ, ਮੈਂ ਕਿਹਾ ਨਾ ਮਸ਼ੀਨ ਲਾਇਆ ਵਾਂ, ਨਾਲੇ ਜਿਹੜੇ ਉੱਪਰ ਕੱਪੜੇ ਨੇ ਗਿੱਲੇ ਸੁੱਕੇ ਦੇਖਾਂ। ਜਾਂ ਮਸ਼ੀਨ ਤਾਂ ਚਲੋ ਲੱਗੀ ਨਹੀਂ, ਚੱਲ ਇਹਨਾਂ ਨੂੰ ਧੁੱਪ ਲੱਗ ਗਈ। ਹਾਏ ਹਾਏ, ਹਾਲੇ ਤਾਂ ਇੱਕ ਗੇੜਾ ਹੋਰ ਆ। ਪਹਿਲਾਂ ਇਹਨਾਂ ਨੂੰ ਲਾ ਕੇ ਇੱਥੇ ਰੱਖਦਾ। ਹੁਣ ਜਾਂ ਤਾਂ ਰਾਤ ਨੂੰ ਤਹਿਾਂ ਲੱਗਣਗੀਆਂ ਜਾਂ ਕੱਲ੍ਹ ਸਵੇਰੇ ਲੱਗਣਗੀਆਂ, ਹੁਣ ਨਹੀਂ ਲੱਗਦੀਆਂ ਮੈਨੂੰ ਲੱਗਦਾ। ਨਾਲ ਚਾਹ ਦੇਖਦੀ ਉੱਪਰ ਦੀ ਨਾ ਪੈ ਜਾਵੇ। ਹਾਲੇ ਨਹੀਂ ਪੈਂਦੀ ਕਿ ਹਾਲੇ ਕਿਸੇ ਵੀ ਚੀਜ਼ ਨੂੰ ਅੰਦਰੋਂ ਕੱਢ ਕੇ ਗੱਦਿਆਂ ਗੁੱਦਿਆਂ ਨੂੰ ਧੁੱਪ ਨਹੀਂ ਲਵਾਈਗੀ, ਤੇ ਬਾਹਰ ਮੱਕੀ ਫੋਲ ਦਿੰਦੇ ਨੇ ਤੇ ਕੁਛ ਉਹ ਆ ਉਹ ਕੀ ਹੁੰਦਾ, ਪਤਾ ਨਹੀਂ, ਧੁੱਪ ਪੈ ਗਈ ਅੱਖਾਂ 'ਚ। ਤੇ ਬਾਹਰ ਅੱਜ ਮੈਂ ਗੱਡੀ ਖੜੀ ਆ, ਜਗ੍ਹਾ ਘੱਟ ਆ, ਅੱਜ ਪਸ਼ੂ ਪਸ਼ੂ ਨਵਾਉਣ ਲੱਗ ਗਏ ਹਨਾ, ਉਹਦੇ ਕਰਕੇ ਹੋ ਗਿਆ।
ਥੱਲੇ ਹੀ ਨਾ ਗਿਰ ਜਵੇ ਕਮੀਜ਼ ਨਾਲ, ਇਕੱਠੇ ਹੀ ਲਾ ਲੈ। ਇਹ ਤੇ ਇੱਥੇ ਛੱਡ ਦਿੰਨੇ ਆ, ਪਾਈ ਲਵਾਂਗੇ। ਇਹ ਤੇ ਨਚਕੁੰਡੀ ਲਾ ਲੈਨੇ, ਨਹਾ ਕੇ ਪਾ ਲਾਂਗੇ। ਤੇ ਇਹਨੂੰ ਵੀ ਲੈ ਜਾਈਏ ਛਾਤਾ ਵੀ। ਲੈ ਧੁੱਪ ਤੋਂ ਆ ਵਧੀਆ ਲਾ, ਦੇਖਿਆ ਮੀਂਹ ਚ ਤਾਂ ਮੈਂ ਛਾਤਾ ਵਰਤਿਆ ਨਹੀਂ, ਧੁੱਪ ਤੋਂ ਵਰਤ ਲਿਆ ਕਰੂੰਗੀ। ਹੋਰ ਕਹਿੰਦੇ ਆਹੋ ਵੀ ਜੋ ਮੈਂ ਤਾਂ ਵਿਹਲੀ ਆ ਜਮਾ, ਵੀ ਮੈਂ ਤਾਂ ਛਾਤਿਆਂ ਨਾਲ ਖੇਡਣਾ ਹੈ। ਧੁੱਪ ਤੋਂ ਵਧੀਆ, ਹੋ ਧੁੱਪ ਤੋਂ ਤਾਂ ਵਧੀਆ। ਮੈਂ ਕੋਲ ਚਾਹ ਪੀ ਕੇ ਹੁਣ ਮੈਂ ਪਹਿਲਾਂ ਲਾ ਕੇ ਉਹ ਮਸ਼ੀਨ ਕੱਪੜੇ ਧੋਉ, ਤੇ ਕੱਪੜੇ ਧੋ ਮਸ਼ੀਨ ਲਾ ਕੇ ਫੇਰ ਨਹਾ ਕੇ ਤੜਕਾ ਲਾਉਣਾ। ਚਣੇ ਉਬਾਲਣੇ ਰੱਖੇ ਹੋਏ ਨੇ, ਆਲੂ ਵੀ ਨਹੀਂ ਮੈਂ ਤਾਂ ਉਹਨਾਂ 'ਚ ਕੱਟ ਕੇ ਪਾਇਆ ਸੀਗਾ। ਤੇ ਹੁਣ ਬੰਦ ਕਰ ਦੋ, ਹਾਈ ਪੁਣ ਕੇ ਲਿਆ ਦੋ। ਮੈਂ ਤਾਂ ਆਪ ਥੱਕੀ ਹੋਈ ਆ। ਆਹੋ ਗੜ ਵੀ ਪਈ ਆ ਦੇਖੋ। ਚੱਲ ਇੰਨਾ ਕੁ ਪੁੰਨ ਲੱਗੂ ਤੁਹਾਡਾ। ਮੈਂ ਉਹ ਪਿੱਛੇ ਕੱਪੜੇ ਪਏ ਨੇ, ਇਗਨੋਰ ਕਰਦੇ, ਉੱਪਰ ਲੈ ਕੇ ਜਾਣੇ ਆ ਧੋਣ ਵਾਲੇ। ਮੈਂ ਤਿੰਨ ਤਿੰਨ ਵਾਰ ਪੋਚੇ ਲਾਤੇ। ਤੇ ਇੱਕ ਆਪਣੇ ਹੋਰ ਕਿਤੇ ਨਹੀਂ ਸਲਾਬ, ਇੱਕ ਤਾਂ ਉਹ ਸਟੋਰ ਵਾਲੇ, ਇੱਕ ਖਾਣ ਨੂੰ ਸਲਾਬ ਆ। ਤੇ ਉਹ ਬਾਅਦ ਚ ਪਤਾ ਲੱਗਦਾ ਜਿਉਂ ਜਿਉਂ ਹੁਣ ਧੁੱਪ ਪੈਣੀ ਆ ਨਾ, ਹੁਣ ਪਤਾ ਲੱਗਣਾ ਵੀ ਸਲਾਬ ਕਿੱਥੇ ਆ। ਉਦੋਂ ਤਾਂ ਇੰਨਾ ਪਤਾ ਨਹੀਂ ਲੱਗਿਆਗਾ, ਚੋਇਆ ਨੀਗਾ ਸਲਾਬ ਆ। ਤੇ ਇੱਕ ਉੱਥੇ ਹੋਈ ਆਪਣੇ ਜਿਹੜੀ ਪੁਰਾਣੀ ਰਸੋਈ ਆ ਨਾ, ਉਹਨੂੰ ਮੈਂ ਬਾਬਾ ਘਰ ਕਹਿੰਦੀ ਹੁੰਦੀ ਹਾਂ। ਬਾਬੇ ਘਰ ਥੱਲੇ ਫਰਸ਼ ਤੇ ਮੈਂ ਕੱਲ੍ਹ ਦੀ ਲੱਗੀ ਹੋਈ ਆ ਉੱਥੇ, ਇੰਨਾ ਵੈਪਰ ਮਾਰਤਾ, ਇੰਨਾ ਵੈਪਰ ਮਾਰਤਾ, ਜਿਵੇਂ ਆਪਾਂ ਘੁੱਟ ਕੇ ਪੋਚਾ ਨਹੀਂ ਨਿਚੋੜਦੇ ਪਾਣੀ ਨਿਕਲਦਾ, ਓਕਣਾ ਪਾਣੀ ਨਿਕਲਦਾ ਉੱਥੋਂ। ਕੱਲ੍ਹ ਵੀ ਮੈਂ ਥੱਕ ਗਈ, ਕੱਲ੍ਹ ਵੀ ਮੇਰੇ ਦੋ ਘੰਟੇ ਲੱਗ ਗਏ ਸ਼ਾਮ ਨੂੰ, ਜਦੋਂ ਮੈਂ ਉਦੋਂ ਵੀਡੀਓ ਬਣਾਉਂਦੀ ਸੀਗੀ, ਪਵਨ ਆਇਆ ਹੋਇਆ ਸੀ, ਉਹਨਾਂ ਦੇ ਗਿਆ ਬਾਅਦ ਚੋਂ ਨਿਆਣਿਆਂ ਦੇ, ਫਿਰ ਮੈਂ ਉੱਥੇ ਹੀ ਲੱਗ ਗਈ। ਮੈਂ ਉੱਥੇ ਪਹਿਲਾਂ ਪੱਖੀ ਲਾ ਕੇ ਛੱਡੀ ਹੋਈ ਸੀ ਵੀ ਚੱਲ ਸੁੱਕ ਜੂ ਸੁੱਕ ਜੂ, ਉਹ ਤਾਂ ਜਿਉਂ ਹੀ ਹਵਾ ਪੈਂਦੀ ਹੈ, ਜਿਉਂ ਹੀ ਧੁੱਪ ਪੈਂਦੀ ਆ, ਐਂ ਪਾਣੀ ਰਿਸੀ ਜਾਂਦਾ। ਹੁਣ ਵੀ ਮੈਂ ਤਾਂ ਤਿੰਨ ਵਾਰ ਪੋਚਾ ਲਾਤਾ, ਮੈਂ ਤਾਂ ਗਿੱਲਾ ਪੋਚਾ ਵੀ ਲਾਤਾ, ਮੈਂ ਕਿਹਾ ਚਿਪ ਚਿਪ ਜੀ ਤਾਂ ਹਟੂਗੀ। ਹੁਣ ਦੇਖੀ ਜਾਂਦੀ ਆ, ਦੇਖ ਕੇ ਆਈਏ। ਸਾਫ਼ ਮੈਂ ਕਰਤਾ ਘਰ, ਦੇਖੋ ਹੁਣ ਐਨ ਫਰਸ਼ ਚਮਕਦੇ ਆ ਨਾ। ਮੱਕੀ ਤਾਂ ਹਾਲੇ ਹੁਣ ਚੱਲ ਥੋੜੇ ਥਾਂ ਹੋ ਗਈ, ਸੁੱਕ ਗਈ ਉਹ ਤਾਂ। ਤੇ ਕੱਲ੍ਹ ਨੂੰ ਇਹਨੂੰ ਦੇਖਾਂਗੇ, ਪੱਖਾ ਪੁੱਖਾ ਲਾ ਦਾਂਗੇ ਸਾਰੇ ਕਿਤੇ, ਪੋਚੇ ਲਾਤੇ ਮੈਂ, ਉਹ ਕੱਪੜੇ ਆਪਾਂ ਹੁਣ ਲਾ ਕੇ ਸੁੱਟੇ ਨੇ। ਤੇ ਆ ਦੇਖੋ, ਆ ਮਸ਼ੀਨ ਨੂੰ ਦੇਖਿਓ, ਇਹ ਮਸ਼ੀਨ ਨੂੰ ਨਾ ਦੇਖਿਓ, ਇਹ ਤੇ ਖਬਰ ਕਦ ਕੱਪੜੇ ਲੋਟ ਆਉਣੇ ਆ। ਇੰਨੇ ਕਿਥੋਂ ਤੇ ਹੁਣ ਉਰੇ ਵੀ ਆ ਗਈ ਸਲਾਬ ਬਾਹਰ, ਇਹ ਕੀ ਹੋ ਗਿਆ? ਦੇਖੋ ਪੂਰਾ ਗਿੱਲਾ ਪਿਆ ਇਹ ਫਰਸ਼, ਜਮਾ ਨਹੀਂ ਸੁੱਕਦਾਗਾ। ਦੇਖੋ ਹਾਏ ਹਾਏ, ਚੜੂ ਚੜੂ ਕਰਦਾ ਪਾਣੀ ਇੱਥੇ। ਕੱਲ ਮੈਂ ਸਾਰੀਆਂ ਚੀਜ਼ਾਂ ਸਾਫ਼ ਕਰ ਕਰਕੇ ਰੱਖੀਆਂ, ਜਿਵੇਂ ਵੀ ਉੱਲੀ ਜੀ ਨਹੀਂ ਚੜ ਗਈ, ਇੰਨਾ ਮੀਂਹ ਪੈ ਗਿਆ, ਹਰੇਕ ਜਿਹੜੀ ਵੀ ਚੀਜ਼ ਚੱਕੀ ਹੈ ਨਾ ਗਿੱਲੀ ਸਿੱਲੀ ਗਿੱਲੀ ਸਿੱਲੀ ਜੀ ਲੱਗਦੀ ਆ। ਤੇ ਹੁਣ ਮੈਂ ਸਾਰਾ ਸਾਫ਼ ਕਰਤਾ ਚੰਗੀ ਤਰ੍ਹਾਂ ਇੱਥੋਂ। ਲਓ ਹੁਣ ਨਹੀਂ ਹੈਗਾ। ਨਹੀਂ, ਇੱਥੇ ਇੱਥੇ ਨਾ ਆਹ ਸਲੈਬ ਤੇ ਵੀ ਜਿਹਾ ਗਿਆ। ਮੰਮਾ, ਆਹ ਕੀ ਡੁੱਲਿਆ ਹੋਇਆ ਆ? ਇੱਥੇ ਨੂਣ ਪਿਆ ਸੀਗਾ ਪੈਕਟ ਦੇ ਵਿੱਚ, ਉਹ ਜਿਹੜਾ ਨੂਣ ਹੁੰਦਾ ਡਲੀਆਂ ਵਾਲਾ, ਉਹ ਦੇਖ ਲਓ, ਉਹ ਗਿੱਲਾ ਹੋ ਗਿਆ, ਉਹ ਇੱਕਣਾ ਹੋ ਗਿਆ, ਉਹ ਇੱਥੇ ਹੋ ਗਿਆ। ਆਹ ਦੇਖੋ ਚਿੱਟਾ ਚਿੱਟਾ, ਜਿਵੇਂ ਉਹ ਕੀ ਕਹਿੰਦੇ ਹੁੰਦੇ ਆ ਉਹਨੂੰ, ਸਲਾਬ ਫੜ ਗਿਆ ਨੂਣ। ਤੇ ਆਪਣੇ ਆਲੂ ਕੰਡੇ ਇੱਥੇ ਆ ਗਿੱਲਾ ਹੁਣ ਆ ਇੱਥੋਂ ਵੀ ਹੋ ਗਿਆ ਗਿੱਲਾ ਗਿੱਲਾ। ਹਾਂ,
ਬਾਹਰ ਨੂੰ ਜਾਓ।
ਬਾਹਰ ਨੂੰ ਜਾਊ ਸਲਾਬ ਹੈ। ਹਾਏ, ਲੌਬੀ ਚ ਆਊ ਸਾਰੀ ਚ। ਤੇ ਚਾਹ ਪੀਏ ਲੈ। ਹੁਣ ਇਹਨਾਂ ਨੇ ਹੋਰ ਕੰਮ ਵਧਾਤਾ। ਲੈ ਬਣਾ ਲਓ ਇਹਨਾਂ ਤੋਂ ਚਾਹ। ਲਾਹਾ ਡੋਲਤੀ। ਮੈਂ ਤਾਂ ਆਪ ਭੁੱਖ ਲੱਗੀ ਹੋਈ ਆ, ਕੁਝ ਖਾਣ ਨੂੰ ਨਹੀਂ ਖਾ ਕੇ ਵੀ ਰਾਜੀ ਨਹੀਂ।
ਆਹ
ਮੈਂ ਤਾਂ ਰੋਟੀ ਉਹ ਖਾ ਲੈਣੀ ਆ ਚਾਹ ਨਾਲ। ਥੋੜਾ ਜਿਹਾ ਹੱਥ ਧੋ ਲਈਏ, ਚਾਹ ਨਾ ਪੂਣੀ ਬਣਾ ਕੇ ਰੋਟੀ ਖਾਣੀ ਆ। ਸੁੱਚਾਂ ਸਾਚਾਂ ਜਿਹੀਆਂ ਕਿਵੇਂ ਗੰਦੀਆਂ ਹੋਈਆਂ ਪਈਆਂ ਨੇ। ਹੁਣ ਤਾਂ ਉਹੀ ਹੋਊਗਾ, ਡੀਪ ਕਲੀਨਿੰਗ ਕਰ ਲੈਣੀ ਆ ਹੁਣ ਆਪਾਂ ਨੇ।
ਉਹ ਬਸ
ਹੁਣ ਇਹ ਚੋਣਗੇ ਧਾਰਾਂ।
ਕਾਹਦੀ ਡੀਪੀ?
ਹੈ ਕੀ ਡੀਪ ਕਲੀਨਿੰਗ ਕਿਹਾ, ਡੀਪੀ ਕਰ ਦੇਣੀ ਆ।
ਕਾਹਦੀ ਡੀਪੀ ਕਰ ਦੇਣੀ?
ਕੀ ਡੀਪੀ ਕਰ ਦੇਣੀ ਆ? ਹਾਏ ਹਾਏ, ਬੱਸ ਹੋ ਗਈ ਮੇਰੀ।
ਅੰਗਰੇਜ਼ੀ ਨਾਲ ਬੋਲਿਆ ਕਰ ਵੀਡੀਓ ਤੇ।
ਕਿਹੜੀ ਅੰਗਰੇਜ਼ੀ ਬੋਲਤੀ ਮੈਂ?
ਡੀਪੀ ਡੂਪੀ।
ਡੀਪ ਕਲੀਨਿੰਗ ਕਿਹਾ ਵੀ ਆਪਾਂ ਜਿਵੇਂ ਕਹਿੰਦੇ ਚੰਗੀ ਤਰ੍ਹਾਂ ਸਫਾਈ ਕਰ ਦੇਣੀ ਆ।
ਹਾਂਜੀ ਹਾਂਜੀ, ਧੁੱਪ ਪਾਣੀ ਆਏਗੀ ਫਿਰ ਤਾਂ ਬੱਦਲ ਇੰਨਾ ਖੜਾ।
ਆਹ ਆਹ ਚਾਹ ਪਾਇਓ, ਮੈਂ ਫੋਨ ਫੜਦੀ ਆ। ਹੁਣ ਬੱਦਲ ਫੇਰ ਆ ਇੱਕ ਪਾਸੇ ਨੂੰ ਇੱਧਰ ਨੂੰ। ਹਾਏ, ਸਾਰੀ ਮਲਾਈ ਮੇਰੀ ਚਾਹ ਚ ਪਾਤੀ।
ਜੀ ਅਬ ਕੋਈ ਨਹੀਂ ਤਕੜੀ ਹੋ ਜਾਏਗੀ।
ਮਲਾਈ ਪੀ ਕੇ ਤਕੜੀ ਹੋਈ।
ਗਰਮੀ ਬਹੁਤ ਆ।
ਕੋਈ ਕਹਿ ਦੂ ਇੰਨਾ ਮੀਂਹ ਪਿਆ, ਓਕਣੀ ਧੁੱਪ ਓਨੀ ਓ ਗਰਮੀ। ਅੱਜ ਸੁੱਕੇ ਸੁੱਕੇ ਵਿਹੜਾ ਬਹੁਤ ਸੋਹਣਾ ਲੱਗਦਾ ਨਾ ਧੁੱਪ ਤੱਕ।
ਉਹ ਟੋਪ ਪਾਉਣ ਗਿਆ ਉਹਦੇ ਚੱਕੇ 'ਚ, ਕਹਿੰਦਾ ਜੀ ਮੈਂ ਪੱਖਾ ਤੇਰੇ ਕਿੱਥੇ ਗਿਆ? ਕਹਿੰਦਾ ਖੋਲ ਕੇ ਦੇਤਾ ਉਹਨੇ। ਕਹਿੰਦਾ ਮੈਂ ਕਹਿੰਦਾ ਚੱਲਦਾ ਚੰਗਾ ਭਲਾ, ਕਹਿੰਦਾ ਮੈਂ ਖਰਾਬ ਹੋ ਗਿਆ।
ਫਿਰ ਪਾਣੀ ਪੈ ਗਿਆ ਪੱਖੇ 'ਚ।
ਹੁਣ
ਹੁਣ ਚਾ ਆ ਹੁਣ ਚੱਲਦਾ।
ਅੱਜ ਅੱਜ ਤੜਕੇ।
ਸਲਾਬ ਫੜ ਗਿਆ,
ਹਾਂ, ਉਹਦੇ ਨਾਲ
ਸਲਾਬ ਫੜ ਗਿਆ। ਕੱਲ ਆਪਣੇ ਜਦ ਮੁੰਡੇ ਉਹ ਸਟਾਰਟਰ ਕੱਸਣ ਆਏ ਸੀਗੇ, ਉਹ ਵੀ ਦੱਸਦੇ, ਕਹਿੰਦੇ ਪਿੰਡ 'ਚ ਬਹੁਤ ਪੱਖੇ ਖਰਾਬ ਹੋ ਗਏ। ਸਲਾਬ
ਉਹਨਾਂ ਦਾ ਇੰਨੇ ਪੱਕਾ ਸੀ, ਸੌ ਪੱਕਾ ਉਹ।
ਸੌ ਪੱਖਾ ਇਕੱਠਾ ਹੋ ਗਿਆ ਗਿਆ।
ਸਵੇਰ ਤੋਂ ਲੈ ਕੇ ਉੱਥੋਂ ਤੱਕ ਨਾ ਪੱਕੇ ਪਏ ਨੇ।
ਤੇ ਲਓ ਜੀ, ਲੱਗ ਗਏ ਇੱਥੇ ਅਸੀਂ ਤਿੰਨੇ ਜਾਣੇ ਡਿਨਰ ਦੀ ਤਿਆਰੀ ਦੇ ਵਿੱਚ। ਡਿਨਰ ਤੁਹਾਨੂੰ ਪਤਾ ਹੀ ਆ, ਦੱਸਿਆ ਹੋਇਆ ਵੀ ਵਾਈਟ ਚਣੇ ਬਣਾਉਣੇ ਨੇ, ਤੇ ਵਾਈਟ ਚਣੇ ਮੇਰੇ ਬਾਹਰ ਚੁੱਲ੍ਹੇ ਤੇ ਉਬਾਲਣੇ ਰੱਖੇ ਹੋਏ। ਤੇ ਇੱਥੇ ਮੈਂ ਤੜਕਾ ਬੱਚਿਆਂ ਨੂੰ ਕਿਹਾ, ਭਾਈ ਮੇਰੇ ਨਾਲ ਫਟਾਫਟ ਕੰਮ ਕਰਾਓ ਵੀ ਜਦੋਂ ਮੈਂ ਲੇਟ ਆ। ਤੇ ਬੱਚਿਆਂ ਨੂੰ ਕੰਮ ਆਉਣਾ ਬਹੁਤ ਜ਼ਰੂਰੀ ਆ, ਜਦ ਹੋਰ ਕੁਛ ਆਵੇ ਨਾ ਆਵੇ, ਬੱਚੇ ਨੂੰ ਖਾਣਾ ਬਣਾਉਣਾ ਬਹੁਤ ਜ਼ਰੂਰੀ ਆ ਵੀ ਕਦੇ ਬੱਚਾ ਇਕੱਲਾ ਘਰ ਹੋਵੇ ਹੈ ਨਾ, ਕਦੇ ਕੋਈ ਇੱਦਾਂ ਦੀ ਟਾਈਮ ਆ ਜਾਵੇ ਬੱਚੇ ਨੂੰ ਹੈ ਨਾ ਬਣਾਉਣਾ ਪੈ ਜਾਵੇ, ਅਤੇ ਮੈਨੂੰ ਇੰਨਾ ਯਕੀਨ ਆ ਵੀ ਪਰਮ ਨੇ ਆਪਦਾ ਢਿੱਡ ਤਾਂ ਭਰਨਾ ਹੀ ਭਰਨਾ, ਅਤੇ ਨਾਲ ਜੇ ਉਹਦੇ ਜਿਵੇਂ ਅਸੀਂ ਤਿੰਨ ਜਾਣੇ ਆ, ਚਾਰ ਜਾਣੇ ਹੋਰ ਵੀ ਹੋਣ ਨਾ, ਤਾਂ ਉਹ ਉਹਨਾਂ ਨੂੰ ਵੀ ਬਣਾ ਕੇ ਖਿਲਾ ਸਕਦਾ ਹੈ। ਬਸ ਇੱਕ ਰੋਟੀ ਵੇਲਣੀ ਨਹੀਂ ਆਉਂਦੀ, ਆਟਾ ਗੁੰਨਣਾ ਵੀ ਆਉਂਦਾ, ਇਹ ਸਾਰੇ ਕੰਮ ਆਉਂਦੇ ਆ ਪਰਮ ਨੂੰ, ਮੈਂ ਸਿਖਾਏ ਹੋਏ ਆ ਹੈ ਨਾ। ਜੇ ਮੈਂ ਬਿਮਾਰ ਬਮੂਰ ਹੋ ਜਾਂਦੀ ਹਾਂ, ਆਟਾ ਵੀ ਗੁੰਨ ਦਿੰਦਾ ਆ, ਅਤੇ ਬਸ ਥੋੜ੍ਹੀ ਜਿਹੀ ਰੋਟੀ ਵੇਲ ਤਾਂ ਲੈਂਦਾ, ਉਹੀ ਪੇੜਾ ਛੋਟਾ ਰੱਖ ਲੈਂਦਾ, ਬਾਹਲੀ ਪਤਲੀ ਰੋਟੀ ਬਣਦੀ ਆ ਫਿਰ ਉਹਦੇ ਕੋਲ। ਅਤੇ ਬੱਚਿਆਂ ਨੂੰ ਕੰਮ ਆਉਣਾ ਬਹੁਤ ਜ਼ਰੂਰੀ ਹੈ, ਚਾਹੇ ਮੁੰਡਾ ਚਾਹੇ ਕੁੜੀ ਹੈ। ਅਤੇ ਮੈਂ ਫਟਾਫਟ ਆਟਾ ਗੁੰਨਿਆ ਅਤੇ ਨਾਲ ਦੀ ਨਾਲ ਮੈਨੂੰ ਲੱਗੀ ਸੀ ਪਿਆਸ, ਫਿਰ ਮੈਂ ਪਾਣੀ ਦਾ ਜਿਹਾਰ ਨੂੰ ਕਿਹਾ, ਕੱਪ ਉਹ ਮੇਰੇ ਕੋਲ ਭਰ ਕੇ ਰੱਖ ਗਿਆ, ਮੈਂ ਪੀਤਾ। ਅਤੇ ਬੱਚਿਆਂ ਨੇ ਤੜਕਾ ਭੁੰਨਤਾ ਸੀਗਾ ਚੰਗੀ ਤਰ੍ਹਾਂ, ਅਤੇ ਫਿਰ ਮੈਂ ਉਹਦੇ ਵਿੱਚ ਪਾ ਬਾਹਰੋਂ ਲਿਆ ਕੇ ਚਣੇ ਪਾ ਤੇ ਲੂਣ ਮਿਰਚ ਮਸਾਲਾ ਪਾ ਕੇ, ਅਤੇ ਆਉਂਦਾ ਪਰਮ ਨੂੰ ਸਾਰਾ ਕੰਮ ਕਰਨਾ ਆਉਂਦਾ ਹੈ, ਮੈਂ ਸਿਖਾਇਆ ਹੋਇਆ। ਅਤੇ ਤੁਸੀਂ ਵੀ ਸਿਖਾਇਆ ਕਰੋ ਭੈਣੇ, ਚਾਹੇ ਮੁੰਡਾ ਚਾਹੇ ਕੁੜੀ ਆ, ਅਤੇ ਢਿੱਡ ਭਰਨ ਜੋਗਾ ਕੰਮ ਹਰੇਕ ਨੂੰ ਆਉਣਾ ਚਾਹੀਦਾ ਆ। ਅਤੇ ਕੀ ਕਹਿੰਦੇ ਹੁੰਦੇ ਆ, ਸੈਲਫ ਡਿਪੈਂਡ ਹੋਣਾ ਬਹੁਤ ਜ਼ਰੂਰੀ ਆ ਹੈ ਨਾ। ਅਤੇ ਕਦੇ ਵੀ ਤੁਸੀਂ ਕਦੇ ਕਿਸੇ 'ਤੇ ਡਿਪੈਂਡ ਹੋਵੋਗੇ ਨਾ, ਅਤੇ ਬੰਦਾ ਕਦੇ ਵੀ ਕੋਈ ਵੀ ਆ, ਚਾਹੇ ਉਹ ਕੋਈ ਵੀ ਆ, ਕਿਸੇ ਵੀ ਟਾਈਮ ਲੋਕ ਤਾਂ ਔਖੇ ਟਾਈਮ ਖਿਲਾਈਆਂ ਹੋਈਆਂ ਬੁਰਕੀਆਂ ਵੀ ਗਿਣ ਲੈਂਦੇ ਨੇ, ਅਤੇ ਬਾਕੀ ਹਰੇਕ ਚੀਜ਼ ਦਾ ਮਿਹਣਾ ਤਾਂ ਬਣੇ ਹੋਏ ਆ, ਲੋਕ ਦਿੰਦੇ ਹੀ ਦਿੰਦੇ ਨੇ। ਕਦੇ ਕਿਸੇ 'ਤੇ ਡਿਪੈਂਡ ਨਾ ਹੋਵੋ। ਮੈਂ ਵੀ ਖੁਦ ਵੀ ਆਪ ਕਿਸੇ 'ਤੇ ਡਿਪੈਂਡ ਨਹੀਂ ਹੈਗੀ, ਅਤੇ ਮੈਂ ਆਪਦੇ ਬੱਚਿਆਂ ਨੂੰ ਵੀ ਇਹੀ ਸਿਖਾਉਂਦੀ ਹਾਂ ਵੀ ਆਪਾਂ ਕਦੇ ਕਿਸੇ 'ਤੇ ਡਿਪੈਂਡ ਨਹੀਂ ਹੋਣਾ। ਅਤੇ ਲੈ ਮੈਂ ਚੱਕ ਲਿਆਂਦੇ ਚਣੇ, ਅਤੇ ਇਹਦੇ ਵਿੱਚ ਹੀ ਆਲੂ ਉਬਾਲੇ ਹੋਏ ਨੇ ਆਪਣੇ ਚਣੇ, ਅਤੇ ਬਸ ਹੁਣ ਇਹਨਾਂ ਨੂੰ ਆਪਾਂ ਵਿੱਚ ਮਿਕਸ ਕਰਕੇ ਨਾ ਤੜਕੇ ਦੇ, ਅਤੇ ਬਸ ਹੁਣ ਇਹਨੂੰ ਪੰਜ ਦਸ ਕੁ ਮਿੰਟ ਸੇਕ ਲਵਾ ਕੇ, ਅਤੇ ਉਸ ਤੋਂ ਬਾਅਦ ਆਹ ਦੇਖੋ, ਅਤੇ ਦੇਖਣ ਨੂੰ ਇੰਨੀ ਸਵਾਦ ਲੱਗਦੀ ਹੈ ਅਤੇ ਖਾਣ ਨੂੰ ਤਾਂ ਇੰਨੀ ਸਵਾਦ ਸੀ, ਇੰਨੀ ਸਵਾਦ ਸੀ, ਅਸੀਂ ਰਾਤ ਖਾਧੀ ਨਾ। ਅਤੇ ਹੁਣ ਮੈਂ ਸਵੇਰੇ ਬੈਠੀ ਵੀਡੀਓ ਐਡੀਟਿੰਗ ਕਰਦੀ ਹਾਂ। ਅੱਜ ਦਿਨ ਬੁੱਧਵਾਰ ਦਾ ਆ।
ਲਓ ਜੀ, ਸਬਜ਼ੀ ਵੀ ਆਪਣੀ ਬਣ ਗਈ, ਵਾਈਟ ਚਣੇ ਜਿਵੇਂ ਤੁਸੀਂ ਦੇਖ ਲਏ ਆ, ਦੇਖਣ ਨੂੰ ਹੀ ਲੱਗਦਾ ਵੀ ਬਹੁਤ ਜ਼ਿਆਦਾ ਟੇਸਟੀ ਹੋਊਗੀ, ਹੈ ਨਾ। ਤੇ ਬਸ ਹੁਣ ਇਹਨੂੰ ਥੋੜਾ ਜਿਹਾ ਸੇਕ ਲਵਾ ਲੈਂਦੇ ਦੋ ਕੁ ਮਿੰਟ ਤੇ ਬੰਦ ਕਰ ਦਿੰਦੇ ਆ ਗੈਸ, ਕਿਉਂਕਿ ਇਹ ਰਿੱਝੇ ਹੋਏ ਆ ਚੌ ਓਹੋ ਚੌਲ ਕਿੱਥੋਂ ਆ ਗਏ, ਚੌ ਫੇਰ ਚੌਲ ਕਹਿ ਦੇਣਾ ਸੀ, ਚਣੇ ਤੇ ਆਲੂ ਹਨਾ। ਬਾਹਰ ਕਦੋਂ ਦੀ ਅੱਗ ਚੱਲਦੀ ਆ, ਹੁਣ ਮੈਂ ਆਲੂ ਪਾ ਕੇ ਦੁਬਾਰਾ ਅੱਗ ਬਾਲ ਲਈ ਸੀ। ਸਵੇਰੇ ਮੈਂ ਆਲੂ ਤਾਂ ਨਹੀਂ ਸੀ ਵਿੱਚ ਪਾਏ, ਮੈਂ ਕਿਹਾ ਕੀ ਬੈਲ ਜੀ ਭਰਨੀ ਐ ਐਵੇਂ ਹਨਾ। ਹੁਣ ਆਲੂ ਮੈਂ ਮੇਰੇ ਖਿਆਲ ਨਾਲ ਅੱਧਾ ਕੁ ਘੰਟਾ ਹੀ ਹੋਇਆ ਸੀ ਆਲੂ ਪਾਇਆ ਨੂੰ, ਤੇ ਆਲੂ ਕੱਟ ਕੇ ਇਹਦੇ ਵਿੱਚ ਪਾ ਕੇ ਉਸ ਤੋਂ ਬਾਅਦ ਮੈਂ ਤੜਕਾ ਤੁੜਕਾ ਤਿਆਰ ਕੀਤਾ, ਤੇ ਫਿਰ ਮੈਂ ਭਾਂਡਾ ਠਿੱਕਰ ਮਾਂਜਿਆ ਕਿਉਂਕਿ ਲਾਈਟ ਚਲੀ ਗਈ ਸੀਗੀ, ਤੇ ਮੈਂ ਨਹਾਉਣ ਚਲੀ ਗਈ। ਬੱਚਿਆਂ ਨੂੰ ਦੱਸ ਕੇ ਗਈ ਵੀ ਭਾਈ ਤੜਕਾ ਪੀਸ ਲਿਓ, ਲਾਈਟ ਆ ਗਈ ਸੀ ਬਟ ਇਹ ਫੋਨ ਦੇਖਦੇ ਸੀ, ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਲਾਈਟ ਆ ਗਈ। ਫਿਰ ਜਦੋਂ ਮੈਂ ਨਹਾ ਕੇ ਨਿਕਲੀ, ਇਹਨਾਂ ਨੂੰ ਪਤਾ ਲੱਗ ਗਿਆ ਵੀ ਲਾਈਟ ਵੀ ਆ ਗਈ, ਮੰਮੀ ਵੀ ਆ ਗਈ। ਫਿਰ ਇਹਨਾਂ ਨੇ ਦੋਹਾਂ ਜਣਿਆਂ ਨੇ ਭੱਜ ਲਿਆ, ਸਪੀਡ ਫੜ ਲਈ, ਫਿਰ ਤੜਕਾ ਜਿਹੜਾ ਗ੍ਰਾਈਂਡ ਕਰ ਲਿਆ ਹਨਾ।
ਦੂਜੀ ਬੋਤਲ ਕਿੱਥੇ ਆ? ਉਹ ਵੀ ਭਰ, ਪਾਣੀ ਦੀ ਭਰ ਕੇ ਲਾਇਆ ਕਰੋ।
ਆਹ ਦੇ ਲੱਸੀ ਪਾ ਕੇ ਰੱਖਤੀ, ਆਹ ਦੇ ਪਾਣੀ ਦੁਬਾਰਾ ਠੰਡਾ ਪਾਣੀ ਪੀਣ ਲੱਗ ਗਏ, ਓਨੀ ਓ ਗਰਮੀ ਆ, ਉਹੀ ਸਾਰਾ ਕੁਛ ਆ, ਕਿਉਂਕਿ
ਹੂੰ, ਕਿਉਂਕਿ ਗਰਮੀ ਓਨੀ ਹੋਈ ਆ। ਹੱਦ ਹੋ ਗਈ ਬਣੇ, ਮੌਸਮ ਇੰਨਾ ਕੁ ਗੰਦਾ ਹੋ ਗਿਆ।
ਉਹ ਜਿਵੇਂ ਕਹਿੰਦੇ ਖਵਾਜੇ ਨੂੰ ਹਰਖ ਚੜਿਆ ਹੋਇਆ ਸੀ, ਰੁੱਤ ਵੀ ਉਹੀ ਆ, ਸਾਰਾ ਕੁਝ ਉਹੀ ਆ। ਤੇ ਘਰਾਂ ਦੇ ਵਿੱਚ ਨਾ ਹੁਣ ਪਤਾ ਲੱਗਦਾ ਧੁੱਪ ਨਿਕਲੀ ਤੇ ਵੀ ਮਤਲਬ ਉੱਪਰ ਚਵਾਰੇ ਦੇ ਵਿੱਚ ਜਦੋਂ ਮੈਂ ਅੱਜ ਕੱਪੜੇ ਧੋਂਦੀ ਸੀ, ਵੀ ਮਤਲਬ ਐਂ ਕੰਧ ਨੂੰ ਹੱਥ ਲਾਇਆ ਨਾ, ਐਂ ਕੰਧ ਹੱਥ ਮੇਰਾ ਕਾਲਾ ਹੋ ਗਿਆ, ਇੰਨੀ ਜ਼ਿਆਦਾ ਉਹ ਪਤਾ ਨਹੀਂ ਕੀ ਆ, ਜਲੀ ਜੀ ਲੱਗ ਗਈ, ਪਤਾ ਨਹੀਂ ਕੀ ਲੱਗ ਗਿਆ। ਹੁਣ ਮਤਲਬ ਸਮਝ ਐਂ ਮੇਰਾ ਜੀ ਕਰਦਾ ਵੀ ਸਾਰਾ ਘਰ ਐਂ ਕੱਪੜਾ ਲੈ ਕੇ ਸਾਫ਼ ਕਰ ਦੇਵਾਂ, ਅੱਜ ਵੀ ਮੇਰੀ ਬੱਸ ਹੋ ਗਈ ਪੋਚੇ ਲਾ ਲਾ ਪੋਚੇ ਲਾ ਲਾ ਕੇ ਇੰਨੇ, ਕਿਉਂਕਿ ਇੰਨੇ ਦਿਨ ਹੋ ਗਏ ਸੀ ਪੋਚੇ ਨਹੀਂ ਸੀ ਲੱਗੇ ਹਨਾ, ਤੇ ਪੋਚੇ ਪਤਾ ਨਹੀਂ ਕਿੰਨੇ ਕੁ ਦਿਨਾਂ ਬਾਅਦ ਲੱਗੇ ਨੇ ਅੱਜ। ਮੈਂ ਝਾੜੂ ਤਾਂ ਲਾ ਲੈਂਦੇ ਸੀਗੇ, ਮੈਂ ਡਰਦੀ ਤਾਂ ਨਹੀਂ ਸੀ ਪੋਚੇ ਲਾਉਂਦੀ ਵੀ ਸੇਮ ਨਾ ਆ ਜੇ, ਸੇਮ ਨਾ ਆ ਜੇ। ਉਹੀ ਗੱਲ ਹੋ ਗਈ, ਹੁਣ ਧੁੱਪ ਪੈਣ ਲੱਗ ਗਈ, ਹੁਣ ਸੇਮ ਆ ਗਈ। ਸਾਡੇ ਚੋਂਦਾ ਨਹੀਂ ਹੈਗਾ, ਸਾਡੇ ਸੇਮ ਆ ਜਾਂਦੀ ਆ ਕਿਉਂਕਿ ਆਲੇ ਦੁਆਲੇ ਖੇਤ ਨੇ ਨਾ, ਖੇਤਾਂ ਕਰਕੇ। ਤੇ ਚਲੋ ਆਪਾਂ ਰੋਟੀ ਬਣਾ ਲਈਏ। ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇਕਰ ਨਹੀਂ ਕੀਤਾ ਹੋਇਆ। ਜੇਕਰ ਕੀਤਾ ਹੈ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਠੀਕ ਹੈ ਜੀ, ਤੇ ਮੈਂ ਹੁਣ ਰੋਟੀ ਪਕਾਉਣ ਲੱਗਦੀ ਹਾਂ।
ਤੇ ਲਓ ਜੀ, ਸਬਜ਼ੀ ਜਿੱਦਾਂ ਤੁਹਾਨੂੰ ਦਿਖਾਤਾ ਬਣ ਗਈ, ਬਹੁਤ ਟੇਸਟੀ ਬਣੀ ਆ। ਤੇ ਹੁਣ ਆਪਾਂ ਬਣਾ ਲਾਂਗੇ ਫੁਲਕੇ। ਤੇ ਇੱਥੇ ਬੱਚੇ ਮੇਰੇ ਨਾਲ ਲੱਗੇ ਹੋਏ ਸੀਗੇ ਗੱਲਾਂ ਕਰਨ, ਪਤਾ ਨਹੀਂ ਕੀ ਸੀ ਐਡੀਆਂ ਜ਼ਰੂਰੀ ਗੱਲਾਂ ਕਰਦੇ ਸੀਗੇ, ਬਹੁਤ ਜ਼ਰੂਰੀ ਗੱਲਾਂ ਕਰਨ ਲੱਗੇ ਹੋਏ ਸੀ, ਸਮਝ ਨਹੀਂ ਸੀ ਆਉਂਦੀ ਮੈਂ ਉਹਨਾਂ ਨੂੰ ਕੀ ਸਮਝਾਉਂਦੀ ਸੀ। ਹੁਣ ਮੈਂ ਭੁੱਲ ਗਈ, ਜਾਣੀ ਰਾਤ ਅਸੀਂ ਗੱਲਾਂ ਕਰਦੇ ਸੀ ਤੇ ਹੁਣ ਦਿਮਾਗ ਚੋਂ ਨਿਕਲ ਗਿਆ ਵੀ ਇੱਥੇ ਕੀ ਗੱਲਾਂ ਕਰਦੇ ਸੀ। ਉਹੀ ਬੱਚੇ ਬਸ ਇੱਧਰਲੇ ਉੱਧਰਲੀਆਂ ਜਾਂ ਆਹ ਜਿਹੜਾ ਹੜ੍ਹ ਆਏ ਹੋਏ ਨੇ ਉਹਦੀਆਂ ਗੱਲਾਂ, ਜਾਂ ਬਸ ਆਹੀ ਗੱਲਾਂ ਕਰਦੇ ਸੀਗੇ।
ਲਓ ਜੀ, ਟਾਈਮ ਆ ਜਿਹੜਾ ਸਵਾ ਨੌ ਦਾ ਹੋ ਗਿਆ ਤੇ ਖੁਸ਼ੀ ਨੂੰ ਦੇਖ ਆਈਏ। ਸਾਰਾ ਕੰਮ ਕਰਤਾ, ਕਿਚਨ ਕਲੀਨ ਕਰਤਾ ਚੰਗੀ ਤਰ੍ਹਾਂ ਵਧੀਆ, ਤੇ ਭਾਂਡੇ ਧੋਤੇ, ਸਾਰਾ ਕੰਮ ਕਰਤਾ ਜਾਣੀ ਕਿ। ਹੁਣ ਆਪਾਂ ਸਵੇਰੇ ਜਾਵਾਂਗੇ, ਵਾਹਿਗੁਰੂ ਤੰਦਰੁਸਤੀ ਬਖਸ਼ਣ, ਫਿਰ ਸਵੇਰੇ ਉੱਠ ਕੇ ਚੁੱਲ੍ਹਾ ਜਗਾਵਾਂਗੇ ਆਪਾਂ। ਤੇ ਹੁਣ ਖੁਸ਼ੀ ਨੂੰ ਦੇਖ ਆਈਏ। ਮੈਂ ਵੜਨ ਲੱਗੀ ਸੀ ਕਮਰੇ 'ਚ, ਮੈਂ ਫਿਰ ਉੱਠਿਆ ਨਹੀਂ ਜਾਂਦਾ। ਨੇਨਾ ਨੇਨਾ ਹੋ ਗਿਆ ਯਾਰ, ਨਿੱਕਾ ਹੁੰਦਾ ਕਹਿੰਦਾ ਸੀ ਮੰਮਾ ਨੇਨਾ ਨੇਨਾ ਹੋ ਗਿਆ। ਉਹ ਦੇਖੋ ਚੰਦਾ ਮਾਮਾ। ਲਓ, ਤੇ ਬੈਕ ਕੈਮਰੇ ਨੂੰ ਦਿਖਾਉਣੀ ਆ। ਮੀਂਹ ਹੋਣ ਨਾਲ ਪੈਣ ਨਾਲ ਮੱਛਰ ਹੋ ਗਿਆ ਤੇ ਅੱਜ ਸ਼ਾਮ ਨੂੰ ਗੋਹਾ ਵੀ ਨਹੀਂ ਚੱਕਿਆ ਗਿਆ, ਸਵੇਰੇ ਵਾਧੂ ਹੋ ਜਾਣਾ। ਤੇ ਧੂਣੀ ਲਾਈ ਸੀਗੀ। ਖੁਸ਼ੀ ਰਾਮ ਸੁੱਤਾ ਪਿਆ ਆਪਣਾ। ਭੋਲੂ ਕਾਕਾ ਜਿਹਾ ਕਿੰਨਾ ਸੋਹਣਾ ਸੁੱਤਾ ਪਿਆ। ਅੱਜ ਭੱਜਿਆ ਘੱਟ, ਫਿਰੀ ਗਿਆ ਉਦਾਂ। ਆ ਦੇਖੋ ਮੱਛਰ ਕਿਵੇਂ ਫਿਰਦਾ। ਚਲੋ ਮਿੱਠੀ ਕਿੱਥੇ ਆ? ਮਿੱਠੀ ਕੀ ਕਰਦਾ ਕਾਕੂ ਜਿਹਾ? ਅਨਮੋਲ ਬਹਿ ਜਾ ਪੁੱਤ। ਗੋਹਾ ਤਾਂ ਨਹੀਂ? ਨਹੀਂ, ਠੀਕ ਆ, ਸਾਫ ਹੀ ਆ। ਸੌਂ ਜਾਓ, ਸੌਂ ਜਾਓ ਬੱਚਿਓ, ਲੂਸਨ ਸੌਂ ਜਾ। ਲੋ ਜੀ, ਉਹ ਵੀ ਮਾਂ ਪੁੱਤ ਹੁਣ ਸੌਂ ਜਾਣਗੇ, ਆਪਾਂ ਵੀ ਪਈਏ ਸੌਂਈਏ। ਦੁੱਧ ਪੀ ਲਿਆ ਜਾ ਰਿਹਾ ਹੈ? ਤੂੰ ਕਿੰਨਾ ਕਹਿਣ ਲੱਗਦਾ ਪਿੱਛੇ ਬਲੈਕ ਬਲੈਕ
ਨਹੀਂ ਮੁੰਡਾ ਉਹਦੇ ਬੁੜਾ ਕੀਤਾ, ਉਹ ਗਾਹਾਂ ਆਉਂਦਾ ਹੀ ਨਹੀਂ।
ਹੈ।
ਉਹ ਗਾਹਾਂ ਆਉਂਦਾ ਹੀ ਨਹੀਂ, ਉਹ ਡਰਦਾ ਪਿੱਛੇ ਜਾਈ ਜਾਂਦਾ।
ਕੌਣ?